ਮੈਨੂੰ ਸਮਝੀ ਨਾ ਵਾਂਗ ਵੇ ਤੂੰ ਸ਼ਹਿਰ ਨਾ ਦਿੱਤੀ ਦਗਾ ਤੇ ਮੈਂ ਜੂੜ ਵਾਂਗੂ ਵੱਢ ਦੂੰ। ਤੁੰਨ ਐਲ ਜੀ ਦੇ ਰੌਂਦ ਬਰਾ ਬੋਰ।
ਹਾਂਜੀ ਮਿੱਤਰ ਪਿਆਰਿਓ, ਮੁਸ਼ਕੀ ਦੀਆਂ ਵੀਡੀਓ ਦੇਖਿਓ, ਵੀਡੀਓ ਆ ਦੇਖੀਏ ਵੀਡੀਓ ਹੁਣ ਮੁਸ਼ਕੀ ਦੀ। ਐਲ ਜੀ ਦੇ ਰੌਂਦ ਵਾਂਗੂ ਗੱਡ ਦੂੰ ਕਹਿੰਦੀ ਮੈਂ, ਦੱਸ ਕਰਦੀ ਕੀ ਆ ਦੇਖ ਲਓ। ਕਹਿੰਦੀ ਜੇ ਦਗਾ ਦੇਗੀ ਨਾ ਤੈਨੂੰ, ਕਹਿੰਦੀ ਮੈਨੂੰ ਹੋਰ ਵਰਗੀ ਨਾ ਸਮਝੀ। ਮੁਸ਼ਕੀ ਐ ਐਕਸ਼ਨ ਕਰਦੀ ਆ ਬਾਬੇ ਐ। ਇਹ ਤਾਂ ਬਾਈ ਦੇਖ ਛੇ ਸੱਤ ਤਾਂ ਇਹਨੇ ਛੱਡਤੇ ਮੁਸ਼ਕਪ੍ਰੀਤ ਨੇ। ਹੈ ਯਾਰ, ਇਹਨੂੰ ਪਤਾ ਕਿਵੇਂ ਉਹ ਨਹੀਂ ਲੱਗਦਾ ਯਾਰ ਲੋਕਾਂ ਨੂੰ। ਮੈਂ ਹੈਰਾਨੀ ਦੀ ਗੱਲ ਆ ਯਾਰ, ਛੇ ਸੱਤ ਛੱਡਤੇ ਨੇ, ਹੁਣ ਤੀਜੇ ਥਾਵੇਂ ਭੱਜ ਗਈ ਇਹ ਮੁਸ਼ਕਪ੍ਰੀਤ। ਐਡਾ ਇਹਦਾ ਖੌਫ ਆ, ਦੇਖ ਲਓ ਗੀਤ ਗਾਉਂਦੀ ਐ ਐਲ ਜੀ ਦੇ ਰੌਂਦ ਵਾਂਗੂ। ਇਹ ਕੋਈ ਗੱਲ ਆ ਸਾਲੀ ਦੱਸ? ਬੰਦੇ ਵਾਂਗੂ ਗੱਲ ਕਰ ਤੂੰ। ਐਲ ਜੀ ਦੇ ਰੌਂਦ ਵਾਂਗੂ ਗੱਡਦੀ ਕਹਿੰਦੀ, ਲੈ ਦੱਸ, ਐਲ ਜੀ ਦੇ ਰੌਂਦ ਵਾਂਗੂ ਗੱਡਦੀ। ਐ ਨਹੀਂ ਬਾਬੇ ਉਹ ਕੰਮ ਚੱਲਦਾ ਫਿਰ, ਐ ਨਹੀਂ। ਅੱਜ ਤਾਂ ਇਹ ਤਾਂ ਬਹੁਤ ਬਾਈ, ਇਹ ਤਾਂ ਨੰਗੀ ਹੋਈ ਚੀਜ਼ ਆ। ਅੱਗੇ ਸੁਣਿਓ ਅੱਗੇ ਕਹਿੰਦੀ ਕੀ ਆ ਗੀਤ ਚ, ਦੇਖਿਓ। ਪਹਿਲਾਂ ਤਾਂ ਕਹਤਾ ਐਲ ਜੀ ਦੇ ਰੌਂਦ ਵਾਂਗੂ ਗੱਡਦੀ, ਕਹਿੰਦੀ ਜੇ ਕਹਿੰਦੀ ਤੈਨੂੰ ਦਗਾ ਦਿੱਤਾ ਹੈ। ਦਗਾ ਦਾ ਸਾਲੀਏ ਤੂੰ ਪਹਿਲਾਂ ਹੀ ਛੇ ਸੱਤ ਜਣਿਆਂ ਨੂੰ ਦਈ ਬੈਠੀ ਆ ਹੈਂ। ਹੁਣ ਕਿੰਨੇ ਨੂੰ ਦਗਾ ਦੇਣਾ? ਹੁਣ ਫੇਰ ਭੱਜ ਗਈ, ਤੀਜੇ ਚੌਥੇ ਥਾਂ ਭੱਜ ਗਈ। ਪਹਿਲਾਂ ਜਵਾਕ ਰਗੜਤਾ ਉਹ। ਅੱਛਾ, ਜਿਹਦੇ ਨਾਲ ਭੱਜੀ ਆ ਉਹ ਵੀ ਜਵਾਕ ਆ, ਅਠਾਰਾਂ ਅਠਾਰਾਂ ਵੀਹ ਵੀਹ ਸਾਲਾਂ ਦੇ ਜਵਾਕ ਆ, ਉਹਦੇ ਨਾਲ ਭੱਜ ਗਈ। ਇਹ ਤਾਂ ਗਈ ਬਾਬਿਓ। ਸੁਣਿਓ।
ਜੇ ਤੇਥੋਂ ਬਾਅਦ ਕਿਸੇ ਮੁੰਡੇ ਨੂੰ ਪਿਆਰ ਕਰੂੰਗੀ, ਉਹ ਪੁੱਤ ਹੋਊ ਸਾਡਾ। ਜੇ ਤੇਥੋਂ ਬਾਅਦ ਕਿਸੇ ਮੁੰਡੇ ਨੂੰ।
ਕਹਿੰਦੀ ਤੇਰੇ ਤੋਂ ਬਾਅਦ ਜੇ ਕੋਈ ਮੁੰਡੇ ਨੂੰ ਪਿਆਰ ਕਰੂੰਗੀ, ਉਹ ਪੁੱਤ ਹੋਊ ਸਾਡਾ। ਹਜੇ ਹੋਰ ਪਿਆਰ ਕਰਨਾ ਇਹਨੇ। ਸੱਤ ਤਾਂ ਰੋਡ ਤੇ ਐ ਕਰਕੇ ਦਿਲ ਜਿਹਾ ਬਣਾਉਂਦੀ ਆ ਇਹ, ਐ ਐ। ਉਹ ਬਾ ਵੇ ਜਮੂਰੀਏ, ਪੁੱਤ ਹੋਊ ਸਾਡਾ ਕਹਿੰਦੀ, ਫੇਰ ਪਿਆਰ ਕਰੂੰ ਤੇਰੇ ਤੋਂ ਬਾਅਦ ਕਿਸੇ ਹੋਰ ਨਾਲ। ਉਹ ਵੀਰਿਓ, ਉਹ ਭਰਾਵੋ, ਤੁਸੀਂ ਸੁਧਰ ਜਾਓ ਯਾਰ। ਕਿਉਂ ਇਹਦੇ ਗੰਦ ਦੇ ਮਗਰ ਇਹਨੂੰ ਲਾਈਕ ਕਰਦੇ ਹੋ, ਸ਼ੇਅਰ ਕਰਦੇ ਹੋ, ਕਾਹ ਤੋਂ ਯਾਰ? ਵੀਰੇ ਆਹ ਵੀਡੀਓ ਬਣਾਈ ਆ, ਦੇਖਦੇ ਆ, ਰੋਸਟ ਕੀਤੀ ਆ, ਕੋਸ਼ਿਸ਼ ਕਰ ਰਹੇ ਆ, ਸਟਾਰਟ ਕਰਤਾ ਕੰਮ ਆਪਾਂ ਵੀ ਬਾਬੇ ਦੀ ਕਿਰਪਾ ਨਾਲ। ਇਹਦਾ ਜਿਉਣਾ ਦੁੱਭਰ ਕਰ ਦਾਂਗੇ ਹੁਣ, ਦੇਖੀ ਜਾਇਓ ਵੀਰੇ ਤੁਸੀਂ। ਬਸ ਚੈਨਲ ਨੂੰ ਸ਼ੱਕਰਪਾਰਾ ਕਰ ਦਿਓ ਸਾਡਾ ਬਸ ਵੀਰੇ, ਬਾਕੀ ਰੱਬ ਤੇ ਛੱਡੋ ਤੇ ਤੁਹਾਡਾ ਵੀਰ ਬਣਾਊਗਾ ਵੀਡੀਓ, ਹੁਣ ਦੇਖੀ ਜਾਇਓ।